ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਜੀ ਫਿਰੋਜ਼ਪੁਰ, ਮੇਰੇ ਭੈਣ ਦੇ ਮੁੰਡੇ ਦੀ ਯਾਨੀ ਕਿ ਭਣੇਵੇਂ ਦੀ ਲੋਹੜੀ ਵੰਡਣ ਲਈ। ਪਹਿਲਾਂ ਅਸੀਂ ਜਾ ਰਹੇ ਹਾਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਲੈਣ ਵਾਸਤੇ ਤੇ ਸਕੂਲ ਤੋਂ ਲੈ ਕੇ ਬੱਚਿਆਂ ਨੂੰ ਫਿਰ ਅਸੀਂ ਸਿੱਧਾ ਉੱਥੇ ਹੀ ਜਾਵਾਂਗੇ। ਜੀ ਸਾਡੇ ਬੱਚੇ ਆ ਗਏ ਆ, ਸਾਡੇ ਪੂਰੇ ਖੁਸ਼ ਹੈ। ਓ ਹੈਲੋ ਬੱਚਿਓ, ਆ ਗਏ ਤੁਸੀਂ?
ਇੰਨਾ ਕੁਝ ਹੀ ਲੈ ਗਏ।
ਹੈਲੋ ਹਰਮਨ।
ਅੱਜ ਸਾਡੀ ਵੈਨ 'ਚ ਪੰਜ ਟੀਚਰ ਆਏ, ਪੰਜ।
ਅੱਛਾ, ਹੈਲੋ।
ਮੰਮਾ ਜੀ, ਗਾਇਜ਼ ਅੱਜ ਨਾ ਸਾਡੀ ਵੈਨ 'ਚ ਗੈਵਿਨ ਆਇਆ ਸੀ।
The next day.
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਕੱਲ੍ਹ ਦੇ ਫਿਰੋਜ਼ਪੁਰ ਆਏ ਹੋਏ ਹਾਂ ਤੇ ਮੇਰੇ ਸਾਂਢੂ ਸਾਹਿਬ ਹੈ ਜੀ, ਉਹਨਾਂ ਦੇ ਮੁੰਡੇ ਦੀ ਲੋਹੜੀ ਵੰਡਣੀ ਹੈ ਤੇ ਅਸੀਂ ਪੂਰੀਆਂ ਤਿਆਰੀਆਂ ਕਰੀ ਜਾਂਦੇ ਹਾਂ ਲੋਹੜੀ ਵੰਡਣ ਦੀਆਂ। ਤੇ ਸਮਾਨ ਵਗੈਰਾ ਸਾਰਾ ਲੈ ਆਂਦਾ, ਮੂੰਗਫਲੀਆਂ, ਰਿਉੜੀਆਂ, ਫੁੱਲੇ, ਟੌਫੀਆਂ ਹੈ ਨਾ, ਸਾਰਾ ਕੁਛ ਮਿਕਸ ਕਰਨਾ ਸਮਾਨ। ਤੇ ਉਸ ਤੋਂ ਬਾਅਦ ਫਿਰ ਲੋਹੜੀ ਵੰਡਣ ਜਾਵਾਂਗੇ ਇੱਥੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ। ਜੁੜੇ ਰਹੀਓ ਸਾਡੀ ਵੀਡੀਓ ਦੇ ਨਾਲ।
ਸਾਡੀ ਵੀਡੀਓ ਦੇ ਨਾਲ। ਸਾਰੇ ਹੋ ਗਏ ਜੀ ਰੈਡੀ ਲੋਹੜੀ ਵੰਡਣ ਵਾਸਤੇ। ਹਰਮਨ ਹਰ ਵੀ ਕਹਿੰਦੇ ਅਸੀਂ ਵੀ ਨਾਲ ਲੋਹੜੀ ਵੰਡਣ ਜਾਵਾਂਗੇ।
ਪਰ ਇੰਝ ਹੁਣ ਅਖੀਰ ਤੇ ਪ੍ਰੋਬਲਮ ਇਹ ਆ ਗਈ ਵੀ ਟੋਕਰਾ ਕੌਣ ਚੱਕੂਗਾ ਸਿਰ ਤੇ।
ਸਹੀ ਗੱਲ ਹੈ। ਹੁਣ ਵੈਸੇ ਟੋਕਰਿਆਂ ਦਾ ਰਿਵਾਜ ਤਾਂ ਹੈ ਨਹੀਂ, ਹੁਣ ਅਸੀਂ ਇਸੇ ਕਰਕੇ ਫਿਰ ਬਾਲਟੀਆਂ 'ਚ ਲੈ ਕੇ ਜਾਵਾਂਗੇ।
ਹੂੰ ਚਲੋ,
ਬਾਤ ਤਾਂ ਸਹੀ ਹੈ।
ਇਹ ਸਾਰੀ ਬੱਚਾ ਪਾਰਟੀ ਹੈ ਸਾਡੀ ਤੇ ਰੈਡੀ ਹੋ ਚੁੱਕੇ ਆ ਬੱਚੇ। ਸਾਰੇ ਜਣੇ ਆਪਦਾ ਆਪਦਾ ਯੋਗਦਾਨ ਪਾ ਰਹੇ ਆ। ਓਏ ਨਾ, ਇਹ ਕੰਮ ਨਹੀਂ ਕਰਨਾ, ਨੋ ਨੋ, ਸ਼ਰਾਰਤ ਨਹੀਂ ਕਰਨੀ ਕਿਸੇ ਨੇ। ਬੱਚਿਆਂ ਨੂੰ ਤਾਂ ਚੀਜ਼ ਮਿਲ ਜੇ ਖੇਡਣ ਵਾਲੀ ਕੋਈ, ਹਰੇਕ ਚੀਜ਼ ਦੀ ਖੇਡ ਬਣਾ ਲੈਂਦੇ ਆ। ਵੀ ਜਿਹੜੇ ਕਾਕੇ ਦੀ ਲੋਹੜੀ ਵੰਡਣੀ ਹੈ ਉਹ ਆਰਾਮ ਫਰਮਾ ਰਿਹਾ।
ਆ ਸਾਡੇ ਕਾਕੇ ਦੀ ਲੋਹੜੀ ਹੈ ਜੀ, ਅਸੀਂ ਵੰਡਣ ਚੱਲੇ ਆ।
ਇਹ ਸਾਡਾ ਨਿੱਕਾ ਜਿਹਾ ਕਾਕਾ, ਉਧਰ ਹੋ ਜਾ
ਹਾਂ, ਵਧਾਈਆਂ ਹੋਣ ਵੀ। ਉਰੇ ਲਿਆਓ ਵੀ mungfali ਦਿਓ।
ਕਾਕਾ mungfali ਖਾਊਗਾ।
ਹਾਂਜੀ, ਕਾਕੇ ਨੂੰ ਪਹਿਲਾਂ ਆਪਾਂ ਲੋਹੜੀ ਦਈਏ, ਕਾਕੇ ਨੂੰ ਹੀ ਹੱਥ ਲਾਓ ਕਾਕਾ ਸਾਡਾ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ
ਵਾਹਿਗੁਰੂ।
ਲਓ ਜੀ, ਆ ਜੀ ਵਾਹ, ਗੁਰਸ਼ਬਦ ਇੱਧਰ ਆ।
ਸਾਹਿਬ ਨੂੰ ਦਈ ਦਿਨ। ਵਾਹਿਗੁਰੂ ਵਾਹਿਗੁਰੂ।
ਗੁਰਸ਼ਬਦ।
ਇਹਨੂੰ ਕੋਈ ਪਤਾ ਨਹੀਂ ਲੋਹੜੀ ਦਾ, ਇਹ ਤੇ ਖੇਡਣ ਵਾਸਤੇ ਤਿਆਰ ਹੈ।
ਇਹ ਕਹਿੰਦੇ ਮੇਰੇ ਖੇਡਣ ਵਾਸਤੇ ਆਈ ਸੀ।
ਜੀ ਮਹਾਰਾਜ ਸਭ ਨੂੰ ਦੱਸਦੇ ਨੇ।
ਇਹਨੂੰ ਵੀ ਹੱਥ ਲਾਓ ਕਾਕੇ।
ਲੱਡੂ ਵੰਡਣੇ ਜੀ ਅਸੀਂ, ਕਾਕੇ ਦੇ ਲੱਡੂ ਵੰਡਣੇ ਆ।
ਤੇ ਲੈ ਲੱਡੂ ਵੀ ਆ ਗਏ ਕਾਕੇ ਦੇ। ਤੇ ਇਹ ਆ ਕਾਕੇ ਦੀ ਵੱਡੀ ਭੈਣ।
ਲੱਡੂ ਵੀ ਹੈ ਜੀ ਕਾਕੇ ਦੇ।
ਭੈਣੇ ਤੈਨੂੰ ਬਹੁਤ ਬਹੁਤ ਵਧਾਈਆਂ ਹੈਂ ਲੋਹੜੀ ਦੀਆਂ। ਤੇ ਇਹ ਆ ਗਈ ਕਾਕੇ ਦੀ ਛੋਟੀ ਭੈਣ ਜੈਵਿਨ, ਹੈਲੋ। ਇਹ ਖੇਡਣ 'ਚ ਮਸਤ ਰਹਿੰਦੀ ਹੈ।
ਇਹ ਸ਼ੈਤਾਨ ਆ ਗਏ ਹੋਰ, ਇੱਕ ਸ਼ੈਤਾਨ ਇੱਧਰ ਹੈ। ਇਹ ਪਿਆਰੇ ਬੱਚੇ ਸ਼ਰਾਰਤਾਂ ਨਹੀਂ ਕਰਦੇ।
ਗਾਇਸ, ਇਹ ਬਹੁਤ ਕਿਊਟ ਹੈ।
ਹੂੰ
ਇਸ
ਤੇ ਲੋਹੜੀ ਵੰਡਣ ਦੀ ਸ਼ੁਰੂਆਤ ਹੋ ਰਹੀ ਹੈ। ਤੇਲ ਚੋਦਾ ਕਾਕੇ ਨੇ। ਲੈ ਲੈ ਲਾ ਪੁੱਤ, ਲੈ ਲੈ, ਸ਼ਗਨ ਹੁੰਦਾ ਹੈ, ਲੈ ਲਓ, ਸ਼ਗਨ ਮਿਲ ਗਿਆ। ਹੈਲੋ ਗਾਇਸ, ਦੇਖੋ ਸ਼ਰਾਰਤੀ ਬੱਚਾ
ਹੈਲੋ ਹੈਲੋ ਗਾਇਸ, ਮੈਂ ਨੀਚੇ ਭੁੱਲ ਗਿਆ।
ਮੁੰਡਾ ਆ ਗਿਆ ਲੋਹੜੀ ਵਾਲੀ ਥਾਲੀ ਲੈ ਕੇ। ਕੀ ਸਮਾਨ ਰੱਖਿਆ ਮੁੰਡਿਆਂ ਤੂੰ? ਵਾਹ ਜੀ ਵਾਹ, mungfali, ਰਿਉੜੀਆਂ, ਗੱਚਕਾਂ। ਚਲੋ ਜੀ, ਪਹਿਲਾਂ ਥੱਲੇ ਕਿਰਾਏਦਾਰਾਂ ਨੂੰ ਲੋਹੜੀ ਵੰਡ ਦਈਏ। ਲਓ ਜੀ, ਲੋਹੜੀ ਦੀ ਸ਼ੁਰੂਆਤ ਹੋ ਗਈ। ਰਮਨ, ਮੋਬਾਈਲ ਜੇਬ 'ਚ ਪਾ ਲਾ, ਕਿਤੇ ਮੋਬਾਈਲ ਨਾ ਪਾ ਦੀ ਲੋਹੜੀ 'ਚ। ਤੇ ਇਹ ਸਾਹਮਣੇ ਘਰ ਹੈ ਜੀ ਮੁੰਡੇ ਦੀ ਪੜਦਾਦੀ ਦਾ, ਤੇ ਹੁਣ ਮੁੰਡੇ ਦੀ ਪੜਦਾਦੀ ਦੇ ਘਰੇ ਲੋਹੜੀ ਦੇ ਕੇ ਆਉਣੇ ਆ।
ਅਸੀਂ ਲੋਹੜੀ ਲੈ ਕੇ ਆਏ ਆ, ਤੁਸੀਂ ਡਸਟਬਿਨ ਲੈ ਕੇ ਖੜੇ ਹੋ।
ਤੇ ਇਸ ਘਰੇ ਵੀ ਇੱਕ ਲੋਹੜੀ ਬਣਦੀ ਹੈ। ਹਜੇ ਦੋ ਤਿੰਨ ਦਿਨ ਪਹਿਲਾਂ ਮੁੰਡਾ ਹੋਇਆ ਇੱਧਰ।
ਇੱਧਰ ਦੋ ਲੋਹੜੀਆਂ ਜੀ, ਇੱਕ ਵਿਆਹ ਦੀ ਵੀ ਤੇ ਹੁਣ ਮੁੰਡੇ ਦੀ ਵੀ।
ਹਾਂ ਹਾਂ, ਪਿਛਲੇ ਸਾਲ ਲੋਹੜੀ ਤੇ ਵਿਆਹ ਹੋਇਆ ਸੀਗਾ ਤੇ ਐਤਕੀ ਲੋਹੜੀ ਤੋਂ ਪਹਿਲਾਂ ਮੁੰਡਾ ਹੋ ਗਿਆ।
समझ रहे हो? समझ रहे हो आप?
ਡਬਲ ਡਬਲ ਲੋਹੜੀ ਹੈ ਇਸ ਘਰ 'ਚ।
ਹਾਂ, ਵੀਡੀਓ ਬਣਾ।
ਇੱਧਰ ਮੇਲ ਗੇਲ ਹੋ ਰਿਹਾ। ਹਾਂ ਵੀ ਗੋਪੀ, ਕੀ ਹਾਲ ਹੈ?
ਜ਼ੁਲਫਾਂ ਖਿਲਾਰ ਕੇ ਲੋਹੜੀ ਵੰਡਣੀ ਹੈ। ਇਹ ਹੈ ਜੀ,
ਸਤਿ ਸ਼੍ਰੀ ਅਕਾਲ ਬੀਬੀ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਬੀਬੀ ਜੀ, ਵਧਾਈਆਂ ਦੋ ਦੋ ਪੜਪੋਤਿਆਂ ਦੀਆਂ, ਦੋ ਮੁੰਡਿਆਂ ਦੀ ਪੜਦਾਦੀ।
ਵਧਾਈਆਂ ਤੁਹਾਨੂੰ। ਇਹ ਹੈ ਜੀ ਮੁੰਡੇ ਦੀ ਪੜਦਾਦੀ। ਹਾਂ, ਦੋ ਕਾਕੇ ਦੀ ਪੜਦਾਦੀ ਹੈ ਜੀ ਇਹ।
ਹਾਂ ਦੋ, ਹਾਂ ਇੱਕ ਦੋ ਦੋ ਲੋਹੜੀਆਂ ਵੰਡਣੀਆਂ ਇਕੱਠਿਆਂ ਨੇ।
ਲਓ ਦਾਦੀ ਜੀ, ਲੋਹੜੀ ਲਓ ਤੁਸੀਂ ਹੁਣ।
ਤੇ ਇੱਧਰ ਮੁੰਡੇ ਦੀ ਦਾਦੀ ਆ ਗਈ ਹੈ ਜੀ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਜੀ। ਦਾਦੀ ਜੀ, ਪਹਿਲਾਂ ਤੁਹਾਨੂੰ ਲੋਹੜੀ ਦੇਣੀ ਹੈ ਜੀ, ਫਿਰ ਉਹ ਘਰ ਵਾਲੇ ਨੂੰ ਲੋਹੜੀ ਦੇਣੀ।
ਹਾਂ
ਇੱਧਰ ਆ। ਹੋਰ ਆ ਸਾਡਾ ਨਿੱਕਾ ਜਿਹਾ ਕਾਕਾ ਤਾਂ ਲੱਗਦਾ ਸੁੱਤਾ ਪਿਆ, ਇਹਨੂੰ ਪਤਾ ਹੀ ਨਹੀਂ ਵੀ ਮੇਰੀ ਲੋਹੜੀ ਦੀ ਤਿਆਰੀ ਕਰ ਰਹੇ ਆ। ਇਹ ਕਾਕੂ, ਤੂੰ ਨੀਨੀ ਕਰੀ ਜਾਂਦੇ, ਅਸੀਂ ਤੇਰੀ ਲੋਹੜੀ ਵੰਡਣ ਚੱਲੇ ਆ। ਹੈਂ, ਇਹ ਸਾਡਾ ਨਿੱਕਾ ਜਿਹਾ ਕਾਕਾ ਹੈ ਜੀ। ਇੱਧਰ ਤਿਆਰੀ ਹੋ ਰਹੀ ਹੈ, ਇੱਧਰ ਵੀ ਲੋਹੜੀ ਦੀ ਪੂਰੀ।
ਲਓ ਜੀ, ਆਂਢ ਗੁਆਂਢ 'ਚ ਲੋਹੜੀ ਵੰਡੀ ਜਾ ਰਹੀ ਹੈ। ਦੋ ਦੋ ਲੋਹੜੀਆਂ ਵੰਡੀਆਂ ਜਾ ਰਹੀਆਂ।
ਹੁਣ ਅਸੀਂ ਜਾ ਰਹੇ ਹਾਂ ਥੋੜਾ ਜਿਹਾ ਦੂਰ, ਤੁਰ ਕੇ ਜਾ ਰਹੇ ਹਾਂ ਹੁਣ ਅਸੀਂ ਲੋਹੜੀ ਵੰਡਣ। ਘਰ ਤੋਂ ਥੋੜਾ ਜਿਹਾ ਦੂਰ ਹੈ। ਸ਼ਿਫਟਾਂ ਦੇ ਵਿੱਚ ਆ ਰਹੇ ਆ ਸਭ। ਘਰ ਵਾਲੇ ਹੋ, ਘਰੇ ਹੀ ਹੋ? ਓ ਉਹ ਡੌਗੀ ਆ ਗਿਆ ਵੀ, ਡੌਗੀ। ਇਹਨਾਂ ਘਰੇ ਡੌਗੀ ਵੀ ਹੈਗਾ। ਉਹ ਲੋਹੜੀ ਦੇਣ ਆਏ ਆ ਅਸੀਂ, ਲੈਣ ਨਹੀਂ ਆਏ ਕੁਛ, ਦੇ ਕੇ ਚੱਲੇ ਆ। ਰੌਲਾ ਨਾ ਪਾ। ਹਾਂ, ਸਤਿ ਸ਼੍ਰੀ ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ ਹੋਣ ਜੀ। ਆ ਗਏ, ਆ ਗਏ ਜੀ। ਲੋਹੜੀ ਲਓ, ਲੋਹੜੀ ਲਓ ਜੀ। ਧੰਨਵਾਦ ਜੀ ਬਹੁਤ ਬਹੁਤ।
ਹਾਂਜੀ।
ਆ ਵੀ ਲਓ, ਲੱਡੂ ਵੀ ਲਓ। ਇਹ ਗੁਰਸ਼ਬਦ ਦੋ ਲੋਹੜੀਆਂ ਜੀ, ਦੋ ਇੱਧਰ ਹੈ।
ਇਹ ਦੋ ਘਰਾਂ ਦੇ, ਦੋ ਲੋੜੀਆਂ ਦੇ। ਜੱਤੇ ਕੇ ਵੀ ਕਾਕਾ ਆਇਆ ਨਾ।
ਕਿੱਧਰ ਰਹਿ ਗਈ ਸੋਨੀ? ਸੋਨੀ, ਤੂੰ ਪਿੱਛੇ ਰਹਿਣੀ ਹੈ ਵੀ, ਅੱਗੇ ਰਿਹਾ ਕਰ ਤੂੰ।
ਅੱਗੇ ਹੋਇਆ ਕਰਨਾ, ਪਤਾ ਤੇਰੇ ਕੋਲ ਹੈ।
ਹਾਂ, ਇਹ ਵਿਚਾਰੀ ਨਿੱਕੀ ਜੀ ਪਿੱਛੇ ਸਾਡੀ ਕੁੜੀ ਗਵਾ ਜਾਂਦੀ ਹੈ। ਸਾਡੇ ਸਾਰੇ ਬੱਚੇ ਵੀ ਪੂਰੇ ਐਕਸਾਈਟਡ ਨਾਲ ਲੋਹੜੀ ਵੰਡਣ ਵਾਸਤੇ ਸਭ ਆਏ ਹੋਏ ਆ, ਛੋਟੇ ਮੋਟੇ, ਵੱਡੇ ਤੋਂ ਵੱਡੇ, ਸਾਰੇ ਤੁਰੇ ਫਿਰਦੇ ਆ ਨਾਲ। ਇਹ ਸਾਡੇ ਜੀ ਕੋਈ ਕਿੱਧਰ ਨੂੰ ਕਹਿ ਰਿਹਾ ਜਾਣਾ ਹੈ, ਕੋਈ ਕਿੱਧਰ ਨੂੰ ਕਹਿ ਰਿਹਾ ਜਾਣਾ ਹੈ। ਇਹ ਸਾਰੇ ਆਪਸ 'ਚ ਨਾ ਉਲਝ ਗਏ ਆ ਵੀ ਕਿੱਧਰ ਦੀ ਜਾਈਏ ਅਸੀਂ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੁਣ ਅਸੀਂ ਕਿੱਧਰ ਨੂੰ ਜਾਣਾ ਹੈ। ਸਾਰੇ ਇਕੱਠੇ ਹੋ ਕੇ ਜਦੋਂ ਲੋਹੜੀ ਵੰਡਣ ਜਾਂਦੇ ਆ ਤੇ ਬਹੁਤ ਵਧੀਆ ਲੱਗਦਾ ਹੈ। ਹੁਣ ਅਸੀਂ ਚੱਲੇ ਹਾਂ ਜੀ ਅਗਲੇ ਘਰੇ ਲੋਹੜੀ ਵੰਡਣ। ਅਮਰੂਦ ਲੱਗੇ ਹੋਏ ਆ ਵੀ ਇਹਨਾਂ ਦੇ ਵੀ ਅਮਰੂਦ ਦਾ ਬੂਟਾ ਹੈ, ਛੋਟੇ ਛੋਟੇ ਅਮਰੂਦ ਲੱਗੇ ਹੋਏ ਆ। ਲੱਗਦਾ ਸ਼ਾਇਦ ਪਪੀਤਾ। ਵਾਹ, ਕੁਛ ਬੀਜਿਆ ਹੋਇਆ ਵੀ ਇਹਨਾਂ ਨੇ। ਕਾਕਾ ਹੈ ਜੀ। ਹੈਲੋ, ਹੈਲੋ ਕਰੋ। ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
अबे जल्दी बोल, कल सुबह पनवेल निकलना।
Bye bye. ਕਿਵੇਂ ਮੋਟੀ ਕੋ ਤੁਸੀਂ?
ਤਿੰਨ ਲੋਹੜੀਆਂ ਕਿਵੇਂ ਕਿਵੇਂ, ਮਤਲਬ ਦੱਸੋ।
ਇਹ ਗੁਰਸ਼ਬਦ ਦੀ ਹੈ।
ਹਾਂਜੀ, ਆਹ ਕਾਹਦੀ ਲੋਹੜੀ? ਆਪਣੇ ਕਾਕੇ ਦੀ। ਤੇ ਆਹ ਲੱਡੂ?
ਹੁੰਦੇ ਹੀ ਹੈ, ਕਾਕੇ ਦੀ ਹੈ।
ਇੱਕ ਨਾਨਕਿਆਂ ਦੀ, ਇੱਕ ਦਾਦਕਿਆਂ ਦੀ।
ਅੱਛਾ ਅੱਛਾ।
ਆ ਨਾਲ ਕਾਕਾ ਆਇਆ ਹੈ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਪਤਾ
ਹਾਂ, ਲੱਗ ਚਾਰ ਲੋਹੜੀਆਂ।
ਹਾਂ, ਹੋਰ ਪੂਰਾ ਐਕਸਪਲੇਨ ਕਰਨਾ ਪੈਂਦਾ ਵੀ ਕਿੰਦੀ ਲੋਹੜੀ ਵੰਡ ਰਹੇ ਹਾਂ ਅਸੀਂ। ਨਾ ਲੱਡੂਆਂ ਨੂੰ ਦੇਖ ਦੇਖ ਕੇ ਬਹੁਤ ਹੀ ਮਨ ਕਰ ਰਿਹਾ ਖਾਣ ਨੂੰ। ਹੁਣ ਵੀ ਮੈਨੂੰ ਲੱਡੂ ਖਵਾ ਦਿਓ ਤੁਸੀਂ, ਮੇਰਾ ਮਨ ਹੋ ਰਿਹਾ ਖਾਣ ਦਾ।
जरा सबर करो।
ਹਾਂ ਦੇਖੋ ਜੀ, ਮੈਂ ਹੁਣ ਖਾਣ ਲੱਗੀ ਹਾਂ ਲੱਡੂ, ਟੇਸਟ ਕਰਦੇ ਹਾਂ, ਲੋਕਾਂ ਨੂੰ ਦੇਈ ਜਾਂਦੇ ਆ। ਆ ਵੀ ਟੇਸਟ ਕਰਕੇ ਦੇਖੇ ਕਿਵੇਂ ਦੇ ਆ। ਹੂੰ, ਸਵਾਦ ਆ ਵੀ ਲੱਡੂ ਤਾਂ। ਤੁਸੀਂ ਸਾਡੇ ਵਲੌਗ ਦੇਖਦੇ ਹੋ?
ਹਾਂਜੀ।
ਠੀਕ ਹੈ, ਸਬਸਕ੍ਰਾਈਬ ਕੀਤਾ ਸਾਡੇ ਚੈਨਲ ਨੂੰ? ਕਿਉਂ ਫਿਰ ਸਬਸਕ੍ਰਾਈਬ ਨਹੀਂ ਕੀਤਾ? ਹੁਣੇ ਕਰੋ ਮੇਰੇ ਸਾਹਮਣੇ। ਚਲੋ ਫੋਨ ਕੱਢੋ ਆਪਦੇ।
ਇਹ ਤਾਂ ਕਾ ਭਾਜੀ।
ਇਹਨਾਂ ਨੇ ਬਹੁਤ ਵਧੀਆ ਵੇਸਟੇਜ ਦੇ ਬਣਾਏ ਹੋਏ ਆ ਫਲਾਵਰ ਪੋਟ ਵੀ। ਇੱਧਰ ਵੀ ਦੇਖੋ, ਸੋਹਣੇ ਲੱਗਦੇ ਆ ਫਲਾਵਰ ਪੋਟ ਬਣੇ ਹੋਏ। ਬਹੁਤ ਹੀ ਖੁੱਲਾ ਵਧੀਆ ਬਣਿਆ ਹੋਇਆ ਘਰ। ਇੱਕ ਸੋਚ ਸਮਝ ਕੇ ਸਾਨੂੰ ਜਾਣਾ ਪੈਂਦਾ ਵੀ ਅੱਗੇ ਕੁੱਤਾ ਹੋਇਆ ਨਾ ਤੇ ਹਾਏ, ਇੱਧਰ ਕੇਕ ਵੀ ਹੈਗਾ ਜੀ। ਆ ਬਹੁਤ ਵਧੀਆ ਘਰ ਬਣਿਆ ਹੋਇਆ ਜੀ, ਪੂਰਾ ਖੁੱਲਾ ਡੁੱਲਾ। ਦੇਖੋ, ਅਸੀਂ ਤਾਂ ਨਾ ਲੋਹੜੀ ਵੰਡਣ ਤਾਂ ਆਏ, ਨਾਲ ਅਸੀਂ ਲੋਕਾਂ ਦੇ ਘਰ ਦੀ ਸ਼ੂਟ ਵੀ ਕਰ ਰਹੇ। ਇੱਧਰ ਮੱਝਾਂ ਰੱਖੀਆਂ ਹੋਈਆਂ ਜੀ ਉਹਨਾਂ ਨੇ ਤਾਂ। ਹਾਂ, ਪੂਰਾ ਦੇਖ ਰਹੀ ਹੈ ਵੀ ਕੌਣ ਆ ਗਿਆ ਸਾਡੇ ਘਰੇ ਹਨਾ।
ਅੱਛਾ।
ਦੇਖੋ ਵੀ ਇਹਨਾਂ ਦਾ ਕੁੱਤਾ ਦੇਖੀ ਵਿਚਾਰਾ ਠੰਡ ਦੇ ਵਿੱਚ ਉਹ ਆ ਗਿਆ ਨੇ, ਬਰਾਊਨ ਬਰਾਊਨ ਅੱਖਾਂ। ਉਹ ਤਿਆਰ ਹੋ ਰਿਹਾ ਪੂਰੇ ਮੋਸ਼ਨ 'ਚ ਭੌਂਕਣ ਵਾਸਤੇ। ਇਹਨਾਂ ਘਰ, ਇਹ ਇਹਨਾਂ ਦਾ ਘਰ ਹੈ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਆ ਵੇਖੋ, ਪਾਥੀਆਂ ਥੱਪੀਆਂ ਹੋਈਆਂ ਜੀ ਇੱਥੇ। ਇਹਨਾਂ ਦੇ ਵੀ ਮੱਝਾਂ ਮੁੱਝਾਂ ਰੱਖੀਆਂ ਹੋਈਆਂ, ਹਵੇਲੀ ਆ ਉੱਧਰ। ਹਾਂ, ਇਹ ਦੇਖੋ, ਇਹ ਸਾਰੀਆਂ ਸੰਗਤਾਂ ਨੂੰ ਭੁੱਖ ਲੱਗ ਗਈ ਵੀ ਲੋਹੜੀ ਵੰਡਦੇ ਵੰਡਦੇ। ਦੇਖੋ, ਸਾਰਿਆਂ ਦੇ ਮੂੰਹ ਚੱਲਣ ਲੱਗ ਗਏ ਹੌਲੀ ਹੌਲੀ।
ਜਦੋਂ ਵੇਖੇਂਗੇ ਨਾ, ਫਿਰ ਪਤਾ ਲੱਗ ਜਾਏਗਾ ਨਾ ਤੈਨੂੰ।
ਹਾਂ, ਆ ਵੇਖੋ, ਹੁਣ ਮੈਨੂੰ ਵੀ ਰਿਸ਼ਵਤ ਦੇ ਰਹੇ ਵੀ ਤੂੰ ਵੀ ਖਾ ਲਾ, ਸਾਡੀ ਵੀਡੀਓ ਨਾ ਬਣਾਈ। ਇਹਨਾਂ ਨੇ ਸਬਜ਼ੀਆਂ ਵੀ ਬੀਜੀਆਂ ਹੋਈਆਂ ਘਰ ਦੀਆਂ। ਦੇਖੋ ਆ ਮੂਲੀ, ਇੱਧਰ ਪਾਲਕ ਬੀਜੀ ਹੋਈ ਹੈ। ਉਹ ਗੋਭੀ ਦੇਖੋ ਕਿੰਨੀ ਸੋਹਣੀ ਲੱਗਦੀ, ਨਿੱਕੀ ਜਿਹੀ ਲੱਗੀ ਹੋਈ ਹੈ। ਦੇਖੀ ਆਪਾਂ, ਹਲੇ ਨਿੱਕੀ ਜਿਹੀ ਗੋਭੀ ਲੱਗੀ ਹੋਈ ਹੈ। ਪਾਲਕ ਬੀਜੀ ਹੋਈ ਹੈ ਉਧਰ, ਧਨੀਆ ਵੀ ਲੱਗਦਾ ਮੈਨੂੰ ਲੱਗਦਾ ਬੀਜਿਆ ਹੋਇਆ ਜੀ ਇਹਨਾਂ ਨੇ। ਸਹੀ ਹੈ, ਘਰ ਦਾ ਖਾਣਾ ਚਾਹੀਦਾ। ਵਿੰਗਣੀ ਲੱਗੀ ਹੋਈ ਹੈ ਜੀ, ਇਹ ਦੇਖੋ ਜੀ ਹਨਾ। ਉਧਰ ਉਹ ਮੈਨੂੰ ਲੱਗਦਾ ਸ਼ਾਇਦ ਕਰੇਲਿਆਂ ਦੀ ਵੀ ਵੱਲ ਜਾਂਦੀ ਪਈ ਹੈ। ਇਹ ਮਾਮੀ ਲੇਟ ਆ ਕੇ ਪ੍ਰਧਾਨ ਬਣੇ ਹੋਏ ਆ, ਕਹਿੰਦੇ ਅਸੀਂ ਨੀ ਚੱਕਣੀਆਂ ਬਾਲਟੀਆਂ। ਹਾਂ, ਹੋਰ ਕਹਿੰਦੇ ਅਸੀਂ ਤਾਂ ਟਿਪ ਟੌਪ ਹੋ ਕੇ ਕੱਛਾ ਚ ਹੱਥ ਦੇ ਕੇ ਜਾਣਾ। ਦੇਖੋ, ਇਹ ਕੁੱਤਾ ਵੀ ਹੈਗਾ, ਦੇਖੋ ਛੋਟਾ ਜਿਹਾ ਹੈ, ਪੂਰਾ ਜੋਸ਼ ਦਿਖਾ ਰਿਹਾ ਆਪਦਾ। ਹਾਂ ਹਾਂ ਹੈਗਾ, ਇਹ ਤਾਂ ਸਾਨੂੰ ਦਿਸਦਾ ਪਿਆ ਵੀ।
Inky Pinky Ponky, Daddy bought a donkey.
ਆਹ ਦੇਖੋ ਵੀ ਘਰ ਕਿੰਨਾ ਵਧੀਆ ਬਣਿਆ ਹੋਇਆ। ਇੱਧਰ ਦੇਖੋ ਮੱਝਾਂ ਵਾਸਤੇ ਕਿੱਲੇ ਗੱਡੇ ਹੋਏ ਆ ਜੀ, ਤੇ ਇਹਨਾਂ ਅੱਗੇ ਵੀ ਚੌਂਕੇ ਬਣੇ ਹੋਏ ਆ ਜਿਵੇਂ ਪਹਿਲਾਂ ਚੱਲਦੇ ਸੀ। ਇੱਧਰ ਤੂੜੀ ਵਾਲਾ ਕਮਰਾ ਬਣਿਆ ਹੋਇਆ ਹੈ। ਟਰੈਕਟਰ ਖੜੇ ਆ ਜੀ ਇੱਧਰ ਪੂਰੇ ਵਧੀਆ।
ਮਾਸੀ, ਮਾਸੀ, ਮੈਂ ਤਾਂ ਹੀਲ ਪਾ ਕੇ ਗਲਤੀ ਕਰ ਲਈ।
ਤੈਨੂੰ ਕਿਹਨੇ ਕਿਹਾ ਸੀ ਹੀਲ ਪਾਓ? ਇੱਧਰ ਦੇਖੋ, ਆਹ ਕੁੜੀਆਂ ਸਾਰੀਆਂ ਸ਼ੌਕੀਨਣਾਂ ਹੀਲ ਪਾਈ ਆ, ਹੁਣ ਤੁਰਿਆ ਨਹੀਂ ਜਾਂਦਾ। ਹੁਣ ਕਹਿੰਦੇ ਸਾਡੇ ਤੋਂ ਤੁਰਿਆ ਨਹੀਂ ਜਾਂਦਾ।
ਤੁਰਿਆ ਜਾਂਦਾ ਹੈ।
ਨਹੀਂ ਤੁਰਿਆ ਜਾਂਦਾ ਹੋਣਾ। ਇਹ ਮੈਨੂੰ ਲੱਗਦਾ ਸਾਗ ਸੁਗ ਧਰਿਆ ਹੋਇਆ ਜੀ ਚੁੱਲ੍ਹੇ ਤੇ, ਦੇਖੋ। ਖੈਰ ਨਾਲ ਵਿਚਾਰੇ ਨੂੰ ਲੱਡੂ ਚੁਕਾਏ ਹੋਏ ਅਸੀਂ, ਡੱਬਾ ਫੜਾਇਆ। ਕਦੀ ਇਹ ਬੱਚੇ ਚੱਕਦਾ ਸਾਡੇ, ਕਦੀ ਇਹ ਲੱਡੂ ਚੱਕਦਾ।
इस बेचारे का कोई कसूर नहीं।
ਮਾਸੀ ਲਿਆਓ ਮੱਝਾਂ ਉੱਥੇ ਬਸ ਪਤਾ।
ਸਤਿ ਸ਼੍ਰੀ ਅਕਾਲ ਜੀ। ਆਹ ਵਧੀਆ ਕੰਮ ਆ ਨਾ, ਅਸੀਂ ਇੱਕ ਘਰੇ ਵੜੇ ਆ, ਦੂਜੇ ਘਰੇ ਨਿਕਲੀ ਜਾਂਦੇ ਅਸੀਂ। ਗੋਪੀ ਤੇ ਗੋਪੀ ਦੇ ਕਾਕੇ ਦੀ।
ਸੋਨੂ ਦੇ ਕਾਕੇ ਦੀ ਤੇ ਉਹ ਗੋਪੀ ਦੇ ਕਾਕੇ ਦੀ।
ਹੂੰ ਇਹ ਸਰੋਂ ਬੀਜੀ ਹੋਈ ਹੈ ਜੀ, ਪੱਕ ਗਈ ਆ ਹੁਣ ਤਾਂ ਸਰੋਂ। ਸਰੋਂ ਦਾ
ਸੱਚਾਈ ਕਰ।
ਵਾਓ, ਬਹੁਤ ਸੋਹਣਾ ਗਾਰਡਨ ਬਣਾਇਆ ਹੋਇਆ ਇਹਨਾਂ ਨੇ, ਫਾਊਂਟੇਨ ਵੀ ਲਾਇਆ ਹੋਇਆ ਵਿੱਚ, ਪਰ ਚੱਲਦਾ ਤਾਂ ਨਹੀਂ।
ਸੋਹਣਾ ਨਾ। ਇਹ ਕੁੱਤਾ ਆਪਣਾ ਪਿੱਛਾ ਕਿਉਂ ਕਰਦਾ ਹੈ?
A few moments later.
ਅਸੀਂ ਲੋਹੜੀ ਵੰਡ ਆਏ ਹਾਂ ਜੀ ਹੁਣ। ਹੁਣ ਅਸੀਂ ਚੱਲਦੇ ਆਪਦੇ ਘਰੇ। ਬਾਕੀ ਤਾਂ ਹਲੇ ਲੋਹੜੀ ਵੰਡੀ ਜਾਂਦੇ ਆ ਘਰ ਦੇ ਤਾਂ, ਤੇ ਪਰ ਅਸੀਂ ਲੇਟ ਹੋ ਰਹੇ ਹਾਂ ਹੁਣ।
ਪਰ ਅਸੀਂ ਲੇਟ ਹੋ ਰਹੇ ਹਾਂ।
ਅਸੀਂ ਕਿਹਾ ਸਾਨੂੰ ਇਜਾਜ਼ਤ ਦਿਓ, ਤੇ ਕਿਉਂਕਿ ਧੁੰਦ ਪੈਣ ਲੱਗ ਜਾਂਦੀ ਹੈ ਫਿਰ। ਹੁਣ ਅਸੀਂ ਚੱਲਦੇ ਹਾਂ ਆਪਦੇ ਘਰ ਬਠਿੰਡੇ। ਮਿਲਦੇ ਹਾਂ ਨੈਕਸਟ ਵੀਡੀਓ 'ਚ।
ਇਹ ਸੀ ਸਾਡਾ ਅੱਜ ਦਾ ਵਲੌਗ।
ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ ਸਾਡੀ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।
शेर ठोक दीजिए महाकाल का, दबा के लाकर शेर ठोक दीजिए।
ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।